ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਣਕ ਦੇ ਨਾੜ ਬਾਰੇ, ਤੇ ਕਿਉਂਕਿ ਪਿਛਲੇ ਸਾਲਾਂ ਦੌਰਾਨ ਅ, ਅਚਾਰ ਪਾਉਣ ਦਾ, ਮੱਕੀ ਦੇ ਅਚਾਰ ਪਾਉਣ ਦਾ ਰੁਝਾਨ ਕਾਫੀ ਵਧਿਆ, ਜਿਸ ਕਰਕੇ ਜਿਹੜੀ ਤੂੜੀ ਹੈ ਉਸ ਦੀ ਮੰਗ ਵੀ ਬਹੁਤ ਘੱਟ ਚੁੱਕੀ ਹੈ ਤੇ ਉਹਦਾ ਰੇਟ ਵੀ ਕਾਫੀ ਘਟਿਆ। ਤੇ ਇਸ ਸਾਲ ਤੂੜੀ ਦਾ ਰੇਟ ਵੀ ਅ, ਜਿਹੜਾ ਹੈ ਉਹ ਹੁਣ ਸੀਜ਼ਨ ਦੌਰਾਨ ਢਾਈ ਸੌ ਤੋਂ ਦੋ ਸੌ ਅੱਸੀ, ਕਿਤੇ ਕਿਤੇ ਚਾਰ ਸੌ ਵੀ ਹੈ, ਮਤਲਬ ਕਿ ਚਾਰ ਸੌ ਤੋਂ ਹੇਠਾਂ ਹੇਠਾਂ ਤੂੜੀ ਦਾ ਰੇਟ ਪ੍ਰਤੀ ਕੁਇੰਟਲ ਆ ਚੁੱਕਿਆ, ਜਿਹੜਾ ਕਿ ਜੇ ਆਪਾਂ ਤੂੜੀ ਕਰਾਉਣੇ ਆ, ਕਰਾ ਕੇ ਫਿਰ ਉਸ ਤੋਂ ਬਾਅਦ ਉਹਦੀ ਢੋਆ ਢੁਆਈ ਤੇ ਫਿਰ ਉਸ ਤੋਂ ਬਾਅਦ ਉਹਨੂੰ ਵੇਚਣਾ, ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਬਈ ਤੂੜੀ ਦੀ ਟਰਾਲੀ ਜੇ ਆਪਾਂ ਕਰਾ ਕੇ ਉਸ ਤੋਂ ਬਾਅਦ ਉਹਨੂੰ ਸਿੱਟ ਕੇ ਕਿਤੇ ਤੇ ਵੇਚਦੇ ਹਾਂ ਢਾਈ ਸੌ ਰੁਪਈਏ ਕੁਇੰਟਲ ਨੂੰ, ਤਾਂ ਉਹਦਾ ਕੋਈ ਅ, ਬਹੁਤਾ ਫਾਇਦਾ ਹੈ ਨਹੀਂ। ਤੇ ਤੂੜੀ ਕਰਨ ਤੋਂ ਬਾਅਦ ਵੀ ਸਾਡੇ ਕੋਲੇ ਜਿਹੜਾ ਕਣਕ ਦਾ ਨਾੜ ਆ ਉਹ ਹੇਠਾਂ ਰਹਿ ਜਾਂਦਾ। ਤੇ ਇਸ ਦੇ ਨਾਲ ਹੀ ਜਿੱਥੇ ਲਾਂਗਾ ਮਾੜਾ ਹੈ ਜਾਂ ਜਿੱਥੇ ਕਣਕ ਦਾ ਨਾੜ ਮਾੜਾ ਹੈ, ਉੱਥੇ ਵੀ ਆਪਾਂ ਤੂੜੀ ਨਹੀਂ ਕਰਾਉਂਦੇ ਤੇ ਜਿਸ ਨੂੰ ਅਸੀਂ ਅੱਗ ਲਾ ਕੇ ਸਾੜ ਦਿੰਦੇ ਹਾਂ, ਪਰ ਉਹਦੇ ਵਿੱਚ ਵੀ ਉਹਦਾ ਵੀ ਆਪਾਂ ਫਾਇਦਾ ਲੈ ਸਕਦੇ ਹਾਂ। ਇਹਦੇ 'ਤੇ ਬਕਾਇਦਾ ਕੁਝ ਤਜਰਬੇ, ਐਕਸਪੈਰੀਮੈਂਟੇਸ਼ਨ ਵੀ ਹੋਈ ਹੈ, ਚਾਰ ਸਾਲ ਲੰਬਾ ਐਕਸਪੈਰੀਮੈਂਟ ਕੀਤਾ ਗਿਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਆਪਾਂ ਵੀ ਜਿਹੜਾ ਜੈਵਿਕ ਕਣਕ ਜਿੱਥੇ ਉਗਾਉਂਦੇ ਹਾਂ, ਔਰਗੈਨਿਕ ਕਣਕ, ਉਸ ਦਾ ਨਾੜ ਹਮੇਸ਼ਾ ਵਿੱਚ ਹੀ ਵਾਹੁੰਦੇ ਹਾਂ ਤੇ ਬਾਕੀ ਵੀ ਜਿਹੜਾ ਬਚ ਜਾਂਦਾ ਉਹਦੀ ਵੀ ਵਹਾਈ ਵਿੱਚੇ ਕੀਤੀ ਜਾਂਦੀ ਹੈ। ਤੇ ਇਸ ਸਾਲ ਆਪਾਂ ਮਿੱਟੀ ਟੈਸਟ ਵੀ ਕਰਾਵਾਂਗੇ ਤੇ ਫਰਕ ਦੇਖਾਂਗੇ ਬਈ ਕੀ ਵਾਕਈ ਨਾੜ ਜਾਂ ਪਰਾਲੀ ਵਿੱਚ ਵਾਹੁਣ ਦਾ ਕਿੰਨਾ ਕੁ ਫਰਕ ਆ, ਉਹਦੀ ਕਾਰਬਨ ਕੰਟੈਂਟ ਵਗੈਰਾ ਸਾਰਾ ਕੁਝ ਚੈੱਕ ਕਰਾਵਾਂਗੇ। ਪਰ ਆਪਣੇ ਕੋਲੇ ਉਸ ਤੋਂ ਪਹਿਲਾਂ ਦੋ ਰਿਪੋਰਟਾਂ ਹੈਗੀਆਂ ਜਿਹਦੀ ਆਪਾਂ ਗੱਲ ਕਰਾਂਗੇ। ਇੱਕ ਰਿਪੋਰਟ ਪਹਿਲਾਂ ਸਕਰੀਨ ਤੇ ਚੱਲ ਚੁੱਕੀ ਹੈ, ਉਹ ਤੁਸੀਂ ਸਕਰੀਨ ਪੌਜ਼ ਕਰਕੇ ਪੜ੍ਹ ਸਕਦੇ ਹੋ। ਦੂਜੀ ਰਿਪੋਰਟ ਹੁਣ ਚੱਲ ਰਹੀ ਹੈ। ਤਾਂ ਪਹਿਲੀ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਵੀ ਕਣਕ ਦੇ ਨਾੜ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ੀਅਮ, ਕੈਲਸ਼ੀਅਮ ਤੇ ਮੈਗਨੀਸ਼ੀਅਮ ਭਰਪੂਰ ਮਾਤਰਾ 'ਚ ਹੁੰਦੇ ਨੇ। ਤੇ ਦੂਸਰੀ ਰਿਪੋਰਟ ਚੀਨ ਦੇ ਵਿੱਚ ਇੱਕ ਸਟੱਡੀ ਕੀਤੀ ਗਈ ਹੈ, ਰਿਸਰਚ ਕੀਤੀ ਹੈ, ਜਿਹਦੇ 'ਚ ਚਾਰ ਸਾਲ ਇਹਨਾਂ ਨੇ ਲਗਾਤਾਰ ਕਣਕ ਦੇ ਨਾੜ ਨੂੰ ਮਿੱਟੀ ਦੇ ਵਿੱਚ ਵਾਹਿਆ ਜਾਂ ਮਿੱਟੀ 'ਚ ਰਲਾਇਆ ਤੇ ਉਸ ਦਾ ਕੰਪੈਰੀਜ਼ਨ ਕੀਤਾ, ਜਾਣੀ ਕਿ ਇੱਕ ਵਾਹਣ ਇਹਨਾਂ ਨੇ ਇਹੋ ਜਿਹਾ ਰੱਖ ਲਿਆ ਜਿੱਥੇ ਕੁਛ ਵੀ ਨਹੀਂ ਰਲਾਇਆ ਗਿਆ ਤੇ ਇੱਕ ਵਾਹਣ ਜਿਹਦੇ 'ਚ ਲਗਾਤਾਰ ਚਾਰ ਸਾਲ ਤੂੜੀ ਨੂੰ ਵਿੱਚ ਇਹ ਰਲਾਉਂਦੇ ਰਹੇ ਜਾਂ ਵਿੱਚ ਇਹ ਵਾਹੁੰਦੇ ਰਹੇ ਜਾਂ ਕਣਕ ਦੇ ਨਾੜ ਨੂੰ ਵਿੱਚ ਵਾਹੁੰਦੇ ਰਹੇ, ਤੇ ਉਹਨਾਂ ਦੇ ਦੋਵਾਂ ਦੇ ਵਿੱਚ, ਦੋਵੇਂ ਵਾਹਣਾਂ ਦੇ ਵਿੱਚ ਅੰਤਰ ਨੂੰ ਦੇਖਿਆ ਗਿਆ। ਤਾਂ ਜਿਹੜੇ ਨਤੀਜੇ ਸਾਹਮਣੇ ਆਏ ਨੇ ਉਹਦੇ ਵਿੱਚ ਜਿੱਥੇ ਤੂੜੀ ਨੂੰ ਨਹੀਂ ਵਾਹਿਆ ਗਿਆ ਉੱਥੇ ਨਾਈਟ੍ਰੋਜਨ ਸੀ ਨੌ ਪੁਆਇੰਟ ਇੱਕ ਪ੍ਰਤੀਸ਼ਤ ਚਾਰ ਸਾਲ ਬਾਅਦ, ਤੇ ਜਿੱਥੇ ਤੂੜੀ ਵਿੱਚ ਰਲਾਈ ਗਈ ਉੱਥੇ ਤੀਹ ਪੁਆਇੰਟ ਪੰਜ ਪ੍ਰਤੀਸ਼ਤ, ਇਹਦਾ ਮਤਲਬ ਨਾਈਟ੍ਰੋਜਨ ਕਾਫੀ ਵਧੀ। ਦੂਸਰੇ ਨੰਬਰ ਦੇ ਉੱਤੇ ਫਾਸਫੋਰਸ, ਜਿੱਥੇ ਕੁਛ ਨਹੀਂ ਰਲਾਇਆ ਤੂੜੀ ਜਾਂ ਨਾੜ ਉੱਥੇ ਨੌ ਪੁਆਇੰਟ ਅੱਠ, ਤੇ ਜਿੱਥੇ ਤੂੜੀ ਵਿੱਚ ਰਲਾਈ ਗਈ ਉੱਥੇ ਉਣਹੱਤਰ ਪੁਆਇੰਟ ਪੰਜ ਪ੍ਰਤੀਸ਼ਤ, ਇਹਦਾ ਮਤਲਬ ਫਾਸਫੋਰਸ ਕਾਫੀ ਵਧੀ।
ਤੀਸਰੇ ਨੰਬਰ ਦੇ ਉੱਪਰ ਪੋਟਾਸ਼, ਜਿੱਥੇ ਕੋਈ ਨਾੜ ਨਹੀਂ ਰਲਾਇਆ ਗਿਆ ਉੱਥੇ ਦਸ ਪੁਆਇੰਟ ਤਿੰਨ ਅਤੇ ਕਣਕ ਦਾ ਨਾੜ ਵਿੱਚ ਰਲਾਉਣ ਨਾਲ ਸਤਾਈ ਪੁਆਇੰਟ ਤਿੰਨ ਪ੍ਰਤੀਸ਼ਤ ਪੋਟਾਸ਼ ਉਹਦੇ ਵਿੱਚ ਦੇਖਿਆ ਗਿਆ। ਅਤੇ ਇਹਦੋਂ ਅਗਲੀ ਗੱਲ ਇਹਨਾਂ ਨੇ ਔਰਗੈਨਿਕ ਕਾਰਬਨ, ਕਿਉਂਕਿ ਕਾਰਬਨ ਦਾ ਬਹੁਤ ਰੌਲਾ ਪੈਂਦਾ, ਤਾਂ ਜ਼ੀਰੋ ਪੁਆਇੰਟ ਸੱਤ ਯਾਨੀ ਕਿ ਇੱਕ ਪ੍ਰਤੀਸ਼ਤ ਤੋਂ ਵੀ ਘੱਟ ਔਰਗੈਨਿਕ ਕਾਰਬਨ ਜਿੱਥੇ ਕੋਈ ਵੀ ਚੀਜ਼ ਮਿੱਟੀ ਦੇ ਵਿੱਚ ਜਾਂ ਨਾੜ ਨਹੀਂ ਰਲਾਇਆ ਗਿਆ ਉੱਥੇ ਪਾਈ ਗਈ। ਕਣਕ ਦਾ ਨਾੜ ਵਿੱਚ ਵਾਹੁਣ ਨਾਲ ਇਹ ਤੇਈ ਪੁਆਇੰਟ ਚਾਰ ਪ੍ਰਤੀਸ਼ਤ ਤੱਕ ਪਹੁੰਚ ਗਈ। ਤਾਂ ਇਹ ਸੀ ਆਪਣੇ ਕੋਲ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ੀਅਮ ਅਤੇ ਕਾਰਬਨ ਕੰਟੈਂਟ, ਚਾਰਾਂ ਦੇ ਵਿੱਚ ਕਾਫੀ ਵਾਧਾ ਹੋਇਆ। ਅਤੇ ਦੂਸਰੇ ਨੰਬਰ ਦੇ ਉੱਪਰ ਇਹਨਾਂ ਨੇ ਦੇਖਿਆ ਐਂਜ਼ਾਈਮ ਹੁੰਦੇ ਨੇ ਇੱਕ, ਜਿਨ੍ਹਾਂ ਦੀ ਮਦਦ ਨਾਲ ਜਿਹੜਾ ਬੂਟਾ ਹੈ ਉਹ ਇਹ ਸਾਰੇ ਤੱਤ ਪ੍ਰਾਪਤ ਕਰਦਾ ਅਤੇ ਉਹ ਕਿਰਿਆ ਨੂੰ ਤੇਜ਼ ਕਰ ਦਿੰਦੇ ਨੇ। ਯਾਨੀ ਕਿ ਜਿਵੇਂ ਆਪਾਂ ਇਹ ਸਮਝ ਲਈਏ ਵੀ ਇੱਕ ਆਪਾਂ ਲੱਕੜਾਂ ਦੀ ਅੱਗ ਲਾਈ ਹੈ ਅਤੇ ਉਸ ਦੇ ਉੱਪਰ ਆਪਾਂ ਤੇਲ ਪਾ ਦਈਏ, ਤੇਲ ਨਾਲ ਉਹਦੀ ਕਿਰਿਆ ਤੇਜ਼ ਹੋ ਜਾਂਦੀ ਹੈ। ਤਾਂ ਐਵੇਂ ਜਿਵੇਂ ਐਂਜ਼ਾਈਮ ਹੁੰਦੇ ਨੇ ਮਿੱਟੀ ਦੇ ਵਿੱਚ, ਪਾਣੀ ਦੇ ਵਿੱਚ, ਆਪਣੇ ਸਰੀਰ ਦੇ ਵਿੱਚ ਵੀ ਹੁੰਦੇ ਨੇ। ਤਾਂ ਇਹ ਯੂਰੀਏ ਨੂੰ ਹਜ਼ਮ ਕਰਨ ਵਾਲਾ ਐਂਜ਼ਾਈਮ ਹੈ ਜਿਹੜਾ, ਉਹ ਜਿੱਥੇ ਕੋਈ ਵੀ ਨਾੜ ਨਹੀਂ ਰਲਾਇਆ ਗਿਆ ਉੱਥੇ ਚੌਵੀ ਪੁਆਇੰਟ ਚਾਰ ਪ੍ਰਤੀਸ਼ਤ ਅਤੇ ਜਿੱਥੇ ਨਾੜ ਰਲਾਇਆ ਉੱਥੇ ਇਕੱਤੀ ਪੁਆਇੰਟ ਤਿੰਨ ਪ੍ਰਤੀਸ਼ਤ ਯੂਰੀਏਜ਼ ਐਂਜ਼ਾਈਮ ਦੀ ਐਕਟੀਵਿਟੀ ਦੇਖੀ ਗਈ। ਇਸੇ ਤਰੀਕੇ ਨਾਲ ਫਾਸਫੋਰਸ ਦੇ ਲਈ ਇੱਕ ਐਂਜ਼ਾਈਮ ਹੁੰਦਾ ਫਾਸਫੇਟੇਜ਼, ਜਿਹੜਾ ਕਿ ਫਾਸਫੋਰਸ ਨੂੰ ਬੂਟਿਆਂ ਨੂੰ ਲੈਣਾ ਸੌਖਾ ਕਰਦਾ। ਤਾਂ ਇਹ ਨੌ ਪੁਆਇੰਟ ਨੌ ਪ੍ਰਤੀਸ਼ਤ ਜਿੱਥੇ ਨਾੜ ਨਹੀਂ ਰਲਾਇਆ, ਛੱਤੀ ਪੁਆਇੰਟ ਚਾਰ ਪ੍ਰਤੀਸ਼ਤ ਜਿੱਥੇ ਨਾੜ ਵਾਹਿਆ ਗਿਆ। ਐਵੇਂ ਜਿਵੇਂ ਆਪਣੇ ਕੋਲੇ ਇਨਵਰਟੇਜ਼ ਆਉਂਦਾ ਜਿਹੜਾ ਕਾਰਬੋਹਾਈਡਰੇਟ ਨੂੰ ਸਿੰਪਲ ਕੰਪਾਊਂਡ ਦੇ ਵਿੱਚ ਬਦਲਦਾ, ਉਹ ਬਿਆਲੀ ਪੁਆਇੰਟ ਨੌ ਤੋਂ ਪੈਂਹਠ ਪੁਆਇੰਟ ਤਿੰਨ ਪ੍ਰਤੀਸ਼ਤ 'ਤੇ ਚਲਾ ਗਿਆ ਜਦੋਂ ਨਾੜ ਨੂੰ ਵਿੱਚ ਵਾਹਿਆ ਗਿਆ। ਤਾਂ ਇਸ ਤਰੀਕੇ ਨਾਲ ਜੇ ਅਸੀਂ ਨਾੜ ਨੂੰ ਵਿੱਚ ਵਾਹੁੰਦੇ ਹਾਂ ਕਣਕ ਦੇ ਨੂੰ, ਤਾਂ ਸਾਡੇ ਕੋਲੇ nitrogen, phosphorus, potassium, carbon, magnesium ਅਤੇ ਕੈਲਸ਼ੀਅਮ, ਇਹਨਾਂ 'ਚ ਵੀ ਵਾਧਾ ਹੁੰਦਾ ਅਤੇ ਇਸ ਦੇ ਨਾਲ ਇਹਨਾਂ ਨੂੰ ਹਜ਼ਮ ਕਰਨ ਵਾਲੇ ਐਂਜ਼ਾਈਮਾਂ ਦੇ ਵਿੱਚ ਵੀ ਵਾਧਾ ਹੁੰਦਾ। ਅਤੇ ਹੁਣ ਜੇ ਆਪਾਂ ਝਾੜ ਦੇਖੀਏ ਤਾਂ ਆਹ ਅੱਗੇ ਆਪਣੇ ਕੋਲ ਇੱਕ ਟੇਬਲ ਹੈ। ਐਚ ਦਾ ਮਤਲਬ ਹੈ ਜਿੱਥੇ ਨਾੜ ਬਹੁਤ ਜ਼ਿਆਦਾ ਰਲਾਇਆ ਗਿਆ, ਐਮ ਦਾ ਮਤਲਬ ਹੈ ਜਿੱਥੇ ਮੀਡੀਅਮ ਦਰਜੇ ਦਾ ਅਤੇ ਐਲ ਦਾ ਮਤਲਬ ਹੈ ਜਿੱਥੇ ਘੱਟ ਨਾੜ ਰਲਾਇਆ ਗਿਆ। ਸੀ ਕੇ ਦਾ ਮਤਲਬ ਹੈਗਾ ਕੰਟਰੋਲ, ਜਿੱਥੇ ਬਿਲਕੁਲ ਵੀ ਨਾੜ ਨੂੰ ਨਹੀਂ ਰਲਾਇਆ ਗਿਆ। ਤਾਂ ਚਾਰ ਸਾਲਾਂ ਦੇ ਵਿੱਚ ਆਪਾਂ ਸੀ ਕੇ ਯਾਨੀ ਕਿ ਕੰਟਰੋਲ, ਜਿੱਥੇ ਨਾੜ ਨੂੰ ਨਹੀਂ ਰਲਾਇਆ, ਉਹਦਾ ਝਾੜ ਦੇਖ ਸਕਦੇ ਹਾਂ, ਜਿਹੜਾ ਕਿ ਉੱਪਰਲਿਆਂ ਨਾਲੋਂ ਐਚ ਦੇ ਉੱਪਰ ਜਿੱਥੇ ਨਾੜ ਨੂੰ ਸਭ ਤੋਂ ਵੱਧ ਰਲਾਇਆ ਗਿਆ ਉੱਥੇ ਸਭ ਤੋਂ ਵੱਧ ਝਾੜ ਚਾਰੇ ਸਾਲਾਂ ਦੌਰਾਨ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਆਪਣੇ ਸਾਹਮਣੇ ਹੈ, ਇਹ ਜ਼ਿਆਦਾ ਆਇਆ। ਤਾਂ ਇਹ ਸਾਰੇ ਦਾ ਨਤੀਜਾ ਇਹ ਨਿਕਲਦਾ ਕਿ ਨਾੜ ਨੂੰ ਮਿੱਟੀ ਦੇ ਵਿੱਚ ਰਲਾਉਣ ਨਾਲ ਜਿੱਥੇ ਸਾਡੀ ਮਿੱਟੀ ਦੇ ਵਿੱਚ ਤ ਤੱਤਾਂ ਦੀ ਪ੍ਰਤੀਸ਼ਤ ਵੱਧਦੀ ਹੈ, ਉੱਥੇ ਮਿੱਟੀ ਦੀ ਸਿਹਤ ਦੇ ਵਿੱਚ ਵੀ ਸੁਧਾਰ ਹੁੰਦਾ ਅਤੇ ਸਾਡਾ ਝਾੜ ਵੀ ਵੱਧਦਾ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।